ਸਰਕਾਰੀ ਸਕੀਮਾਂ ਤੇ ਯੋਜਨਾਵਾਂ ਬਾਰੇ ਜਾਣਕਾਰੀ ਅਤੇ ਲਾਭ ਲੈਣ ਸਬੰਧੀ ਲਗਾਇਆ ਗਿਆ ਕੈਂਪ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਲੋਕਾਂ ਨੂੰ ਸਰਕਾਰ ਦੀਆਂ ਯੋਜਨਾਵਾਂ ਤੇ ਸਕੀਮਾਂ ਦਾ ਲਾਹਾ ਸੁਖਾਲੇ ਮਾਹੌਲ ਵਿੱਚ ਪਹੁੰਚਾਉਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਕੈਂਪ ਲਗਾ ਕੇ ਵੱਖ-ਵੱਖ ਵਿਭਾਗਾਂ ਵੱਲੋਂ ਇੱਕ ਛੱਤ ਹੇਠ ਬੈਠ ਕੇ ਲੋਕਾਂ ਨੂੰ ਪੰਜਾਬ ਸਰਕਾਰ ਦੀਆਂ ਸਕੀਮਾਂ ਸਬੰਧੀ ਜਾਣਕਾਰੀ ਦੇਣ ਦੇ ਨਾਲ-ਨਾਲ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਜਿਸ ਤਹਿਤ ਦਫ਼ਤਰ ਉਪ ਮੰਡਲ ਮੈਜਿਸਟ੍ਰੇਟ ਜਲਾਲਾਬਾਦ ਵਿਖੇ ਸੁਵਿਧਾ ਕੈਂਪ ਲਗਾਇਆ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੇ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰਦਿਆਂ ਸਰਹੱਦੀ ਲੋਕਾਂ ਲਈ ਕੈਂਪਾਂ ਦਾ ਆਯੋਜਨ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸ ਕੈਂਪਾਂ ਵਿੱਚ ਵੱਖ-ਵੱਖ ਸਰਟੀਫਿਕੇਟਾਂ ਤੋਂ ਇਲਾਵਾ ਪੈਨਸ਼ਨ ਨਾਲ ਸੰਬੰਧੀ ਸੁਵਿਧਾਵਾਂ, ਸਿਹਤ ਵਿਭਾਗ ਨਾਲ ਸੰਬੰਧੀ ਸੁਵਿਧਾਵਾਂ, ਸ਼ਹਿਰੀ ਵਾਟਰ ਸਪਲਾਈ, ਸੀਵਰੇਜ ਅਤੇ ਸੈਨੀਟੇਸ਼ਨ ਵਿਭਾਗ ਨਾਲ ਸੰਬੰਧੀ ਕੰਮ, ਮਾਲ ਵਿਭਾਗ ਨਾਲ ਸੰਬੰਧੀ ਅਤੇ ਆਧਾਰ ਕਾਰਡ ਨਾਲ ਸੰਬੰਧੀ ਸਹੂਲਤਾਵਾਂ ਦਿੱਤੀਆਂ ਜਾ ਰਹੀਆਂ ਹਨ। ਇਸ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਲਗਾਈਆਂ ਸਟਾਲਾਂ ਦੀ ਜਾਣਕਾਰੀ ਲੋਕਾਂ ਨਾਲ ਸਾਂਝੀ ਕੀਤੀ ਜਾ ਰਹੀ ਹੈ।
ਜੋ ਸਿਵਲ ਹਸਪੀਟਲ ਦੇ ਵੱਲੋਂ ਅਸੀਂ ਇੱਥੇ ਅੱਜ ਡਿਊਟੀ ਕਰ ਰਹੇ ਹਾਂ, ਸਿਵਲ ਸਰਜਨ ਫਾਜ਼ਿਲਕਾ ਸਾਹਿਬ ਦੇ ਹੁਕਮਾਂ ਤਹਿਤ ਅੱਜ ਜੋ ਜਨਤਾ ਦਰਬਾਰ ਦੇ ਵਿੱਚ ਅਸੀਂ ਡਿਊਟੀ ਨਿਭਾ ਰਹੇ ਹਾਂ, ਉਸ ਵਿੱਚ ਅਸੀਂ ਡੇਂਗੂ, ਮਲੇਰੀਆ ਔਰ ਜੋ ਇਸ ਟਾਈਮ ਸਵੈਨ ਫਲੂ ਦਾ ਸੀਜ਼ਨ ਚੱਲ ਰਿਹਾ ਹੈਗਾ, ਸਵੈਨ ਫਲੂ ਸੰਬੰਧੀ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹੈਗੇ ਆ ਵੀ ਆਪਾਂ ਕਿਸ ਤਰ੍ਹਾਂ ਇਸ ਤੋਂ ਬਚਾਓ ਕਰਨਾ ਹੈਗਾ। ਔਰ ਇਹਨਾਂ ਦਿਨਾਂ ਵਿੱਚ ਕੋਈ ਖਾਂਸੀ ਜ਼ੁਕਾਮ ਵਾਲਾ ਜੇ ਕੋਈ ਮਰੀਜ਼ ਹੁੰਦਾ ਹੈ ਜਾਂ ਬੁਖਾਰ ਹੁੰਦਾ ਹੈ, ਤਾਂ ਉਹਨਾਂ ਨੂੰ ਜਾਂਚ ਤੁਰੰਤ ਸਰਕਾਰੀ ਹਸਪੀਟਲ ਵਿੱਚ ਕਰਾਉਣੀ ਚਾਹੀਦੀ ਆ। ਔਰ ਆਮ ਲੋਕਾਂ ਨੂੰ ਵੀ ਇਹਨਾਂ ਦਿਨਾਂ ਵਿੱਚ ਜਿਹਨੂੰ ਕੋਈ ਖਾਂਸੀ ਜ਼ੁਕਾਮ ਦੀ ਸ਼ਿਕਾਇਤ ਹੈ, ਉਹਨਾਂ ਨੂੰ ਮਾਸਕ ਦੀ ਵਰਤੋਂ ਕਰਨੀ ਚਾਹੀਦੀ ਹੈ। ਔਰ ਖਾਂਸੀ ਜ਼ੁਕਾਮ ਵਾਲੇ ਜਿਹੜਾ ਕੋਈ ਪੇਸ਼ੈਂਟ ਹੈਗਾ ਜਾਂ ਜ਼ਿਆਦਾ ਤੇਜ਼ ਬੁਖਾਰ ਵਾਲਾ ਪੇਸ਼ੈਂਟ ਹੈਗਾ ਹੁੰਦਾ ਹੈ, ਉਸ ਤੋਂ 1 ਮੀਟਰ ਦੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈਗੀ ਆ। ਔਰ ਖੰਘਦੇ ਸਮੇਂ ਔਰ ਛਿੱਕਦੇ ਸਮੇਂ ਆਪਾਂ ਨੂੰ ਨੱਕ ਔਰ ਜਿਹੜਾ ਮੂੰਹ ਰੁਮਾਲ ਨਾਲ ਢੱਕ ਕੇ ਰੱਖਣਾ ਚਾਹੀਦਾ ਹੈਗਾ। ਔਰ ਇਸ ਸੰਬੰਧੀ ਜੋ ਵੀ ਲੋਕ ਇੱਥੇ ਆ ਰਹੇ ਹੈਗੇ ਆ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਇਸ ਸੰਬੰਧੀ ਅਵੇਅਰ ਕਰ ਰਹੇ ਹੈਗੇ ਆ, ਸਵੈਨ ਫਲੂ ਸੰਬੰਧੀ, ਡੇਂਗੂ ਔਰ ਮਲੇਰੀਆ ਸੰਬੰਧੀ, ਔਰ ਨਾਲ ਅਸੀਂ ਤੰਬਾਕੂ ਸੰਬੰਧੀ ਲੋਕਾਂ ਨੂੰ ਅਵੇਅਰ ਕਰ ਰਹੇ ਹੈਗੇ ਆ। ਔਰ ਸਾਡੀ ਇੱਕ ਟੀਮ ਵਰਕ ਹੈਗਾ। ਔਰ ਨਾਲ ਸਾਡੇ ਆਯੁਸ਼ਮਾਨ ਕਾਰਡ ਸੰਬੰਧੀ ਵੀ ਅਸੀਂ ਅਵੇਅਰ ਕਰ ਰਹੇ ਹਾਂ ਕਿ ਆਯੁਸ਼ਮਾਨ ਕਾਰਡ ਦੇ ਵਿੱਚ 5 ਲੱਖ ਦਾ ਜੋ ਇਲਾਜ ਮੁਫਤ ਕੀਤਾ ਜਾਂਦਾ ਹੈਗਾ। ਔਰ ਨਾਲ ਜੋ ਆਭਾ ਆਈਡੀ ਹੈ, ਆਭਾ ਆਈਡੀ ਦੇ ਵਿੱਚ ਕੀ ਆ ਵੀ ਆਪਣੀ ਪਰਸਨਲੀ ਆਈਡੀ ਬਣ ਜਾਂਦੀ ਹੈਗੀ ਆ, ਜਿਹਦੇ ਵਿੱਚ ਆਪਣਾ ਜਿੰਨਾ ਵੀ ਕੋਈ ਪ੍ਰੋਬਲਮ ਹੁੰਦੀ ਆ, ਬਿਮਾਰੀਆਂ ਹੁੰਦੀਆਂ, ਉਹਦਾ ਜਿਹੜਾ ਰਿਕਾਰਡ ਦਰਜ ਹੋ ਜਾਂਦਾ ਹੈਗਾ। ਉਸ ਸੰਬੰਧੀ ਵੀ ਅਸੀਂ ਲੋਕਾਂ ਨੂੰ ਵਿਸਥਾਰਪੂਰਵਕ ਜਾਣਕਾਰੀ ਦੇ ਰਹੇ ਹਾਂ ਔਰ ਲੋਕ ਇਸ ਦਾ ਫਾਇਦਾ ਉਠਾ ਰਹੇ ਹਨ। ਸੋ ਇਸ ਤੋਂ ਜੋ ਇਹਨਾਂ ਨੇ ਉਪਰਾਲਾ ਕੀਤਾ ਹੈਗਾ, ਪੰਜਾਬ ਸਰਕਾਰ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈਗਾ ਜਨਤਾ ਦਰਬਾਰ ਦਾ, ਬਹੁਤ ਵਧੀਆ ਹੈਗਾ। ਸੋ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਬਲਿਕ ਨੂੰ ਇੱਕ ਜਗ੍ਹਾ ਤੇ ਸਾਰੀਆਂ ਸਹੂਲਤਾਂ ਦੇਣ ਦੀ ਖਾਤਰ ਜੋ ਇਹ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਲੋਕਾਂ ਨੂੰ ਵੱਖ-ਵੱਖ ਜਿਹੜੇ ਕੰਮ ਨੇ ਸੰਬੰਧਿਤ ਵਿਭਾਗਾਂ ਨਾਲ, ਉਹਨਾਂ ਦੀ ਖਾਤਰ ਉਹਨਾਂ ਨੂੰ ਕਈ ਜਗ੍ਹਾ ਤੇ ਮਤਲਬ ਵੱਖ-ਵੱਖ ਦਫ਼ਤਰਾਂ ਵਿੱਚ ਜਾਣਾ ਪੈਂਦਾ ਸੀ ਤੇ ਸਰਕਾਰ ਨੇ ਪਬਲਿਕ ਦੀ ਸਹੂਲਤ ਦੇ ਖਾਤਰ ਸਾਰੇ ਮਹਿਕਮਿਆਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਕੇ ਵੱਖ-ਵੱਖ ਵਿਭਾਗ ਜਿਹੜੇ ਹੈ ਉਹਨਾਂ ਦੇ ਜਿਹੜੇ ਹੈ ਅਧਿਕਾਰੀ ਗਿਆਨ ਇੱਥੇ ਬੈਠੇ ਹੈ ਤੇ ਜਿਸੇ ਵੀ ਕਿਸੇ ਮਹਿਕਮੇ ਦਾ ਕਿਸੇ ਨੂੰ ਕੰਮ ਹੈ, ਉਹ ਇੱਥੇ ਜਿਹੜਾ ਮੌਕੇ ਤੇ ਹੀ ਉਹਦਾ ਸੋਲੂਸ਼ਨ ਕਰਕੇ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਲੋਕਾਂ ਦੀ ਜਿਹੜੀ ਹੈ ਦਫ਼ਤਰਾਂ ਦੀ ਖੱਜਲ ਖੁਆਰੀ ਹੈ ਉਹ ਬਿਲਕੁਲ ਘਟ ਗਈ ਹੈ ਤੇ ਲੋਕ ਜਿਹੜਾ ਆ ਰਹੇ ਨੇ। ਜਿੱਥੋਂ ਤੱਕ ਸਾਡੇ ਮਹਿਕਮੇ ਦਾ ਸੰਬੰਧ ਹੈ ਤਾਂ ਸਾਡੇ ਕੋਲ ਜ਼ਿਆਦਾ ਜਿਹੜੇ 2000 ਵਾਲੇ ਜਿਹੜੇ ਮੋਦੀ ਜੀ ਸਰਕਾਰ ਵੱਲੋਂ ਕਿਸਾਨਾਂ ਨੂੰ 2000 ਰੁਪਇਆ ਮਹੀਨਾ ਦਿੱਤਾ ਜਾ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਜ਼ਿਆਦਾ ਕਿਸਾਨ ਸਾਡੇ ਕੋਲੇ ਆਏ ਨੇ ਤੇ ਕੁਝ ਕਿਸਾਨ ਸਾਡੇ ਕੋਲੇ ਜਿਹੜੇ ਆ ਅੱਜ ਕੱਲ੍ਹ ਕਣਕ ਦੀ ਫਸਲ ਹੈ, ਉਹਦੇ ਬਾਰੇ ਵੀ ਰਾਏ ਮਸ਼ਵਰਾ ਲੋਕਾਂ ਨੇ ਸਾਡੇ ਨਾਲ ਸਾਂਝਾ ਕੀਤਾ ਹੈ। ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿਸਾਨਾਂ ਲੋਕਾਂ ਨੂੰ ਵੀ, ਪਬਲਿਕ ਨੂੰ, ਕਿ ਜਿਹੜਾ ਇਹ ਕੈਂਪ ਲਗਾਇਆ ਗਿਆ ਅੱਜ ਪੰਜਾਬ ਸਰਕਾਰ ਵੱਲੋਂ, ਇਹਦਾ ਵੱਧ ਤੋਂ ਵੱਧ ਜਿਹੜਾ ਉਹ ਜਿਹੜਾ ਫਾਇਦਾ ਲੈ ਕੇ ਆਪਣੇ ਜਿਹੜੇ ਕੰਮ ਹੈ ਉਹ ਇੱਕ ਹੀ ਦਿਨ ਇੱਕ ਜਗ੍ਹਾ ਤੇ ਜਿਹੜੇ ਸਾਰੇ ਇਕੱਠੇ ਕਰਵਾ ਲਏ ਜਾਣ।
ਕੀ ਤੁਹਾਨੂੰ ਲੱਗਦਾ ਕਿ ਲੋਕ ਇੱਥੇ ਇਸ ਕੈਂਪ ਦਾ ਬੈਨੀਫਿਟ ਲੈਣ ਆ ਰਹੇ ਹਨ?
ਹਾਂ, ਆ ਰਹੇ ਆ ਲੋਕ, ਪਹਿਲਾਂ ਘੱਟ ਸੀ, ਹੁਣ ਜਿਹੜੇ ਲੋਕ ਕਾਫੀ ਉਹ ਆ ਰਹੇ ਨੇ।
ਸਰ, ਅੱਜ ਜੋ ਸੁਵਿਧਾ ਲਗਾਈ ਗਈ ਲੋਕਾਂ ਵਾਸਤੇ, ਜੋ ਕੈਂਪ ਪੰਜਾਬ ਸਰਕਾਰ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਇਹ ਵਿੱਚ ਤੁਹਾਡੇ ਮਹਿਕਮੇ ਵੱਲੋਂ ਕੀ ਸੁਵਿਧਾ ਦਿੱਤੀ ਜਾ ਰਹੀ ਹੈ?
ਹਾਂਜੀ, ਇਹ ਸਿਵਲ ਮੈਡਮ ਦੇ ਸਿਵਲ ਸਰਜਨ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਜਨਤਾ ਦਰਬਾਰ ਵਿੱਚ ਸਾਡੀ ਟੀਮ ਆਈ ਹੋਈ ਹੈ। ਇਸ ਵਿੱਚ ਅਸੀਂ ਆਮ ਪਬਲਿਕ ਨੂੰ ਸਿਹਤ ਸੇਵਾਵਾਂ ਬਾਰੇ ਜੋ Government of Punjab Health Department ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ, ਉਹਦੇ ਬਾਰੇ ਜਾਣੂ ਕਰਵਾ ਰਹੇ ਹਾਂ, ਜਿਸ ਵਿੱਚ ਅਸੀਂ ਡੇਂਗੂ, ਚਿਕਨਗੁਨੀਆ, ਮਲੇਰੀਆ ਇਹਨਾਂ ਬਾਰੇ ਜਾਣੂ ਕਰਵਾ ਰਹੇ ਹਾਂ, ਇਹਨਾਂ ਦੀ ਰੋਕਥਾਮ ਬਾਰੇ ਦੱਸ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਆਯੁਸ਼ਮਾਨ ਕਾਰਡ, ਆਭਾ ਕਾਰਡ ਬਾਰੇ ਦੱਸ ਰਹੇ ਹਾਂ ਕਿ ਕਿੱਦਾਂ ਬਣਵਾਏ ਜਾ ਰਹੇ ਹਨ, ਕਿ ਕੌਣ ਲੋਕ ਇਸ ਦੀਆਂ ਸੇਵਾਵਾਂ ਲੈ ਸਕਦੇ ਹਨ। ਤੇ ਇਸ ਤੋਂ ਇਲਾਵਾ ਅਸੀਂ ਤੰਬਾਕੂ ਦੇ ਰਿਗਾਰਡਿੰਗ ਵੀ ਅਸੀਂ ਆਪਦੀ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ।
ਜਿਸ ਤਰ੍ਹਾਂ ਇੱਥੇ ਕੋਈ ਡੇਂਗੂ ਜਾਂ ਮਲੇਰੀਆ ਨੂੰ ਲੈ ਕੇ ਵੀ ਤੁਹਾਡੀ ਅਵੇਅਰਨੈਸ ਵਾਸਤੇ ਪੋਸਟਰ ਵਗੈਰਾ ਲੱਗੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਬਾਰੇ ਅਸੀਂ ਜਿਹੜੇ ਵੀ ਸਾਡੇ ਕੋਲ ਲੋਕ ਆ ਰਹੇ ਹਨ, ਉਹਨਾਂ ਬਾਰੇ ਅਸੀਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਮਲੇਰੀਆ ਤੇ ਡੇਂਗੂ ਦੀ ਅਸੀਂ ਰਲ ਮਿਲ ਕੇ ਕਿਸ ਤਰ੍ਹਾਂ ਰੋਕਥਾਮ ਕਰ ਸਕਦੇ ਹਾਂ, ਕਿਉਂਕਿ ਉਸ ਦੀ ਰੋਕਥਾਮ ਬੈਟਰ ਹੈ, ਕਿਉਂਕਿ ਇਲਾਜ ਵੀ ਇਹਦਾ ਅਸੀਂ ਪੰਜਾਬ ਗਵਰਨਮੈਂਟ ਦੇ ਰਹੀ ਹੈ, ਪਰ ਰੋਕਥਾਮ ਹੋ ਜਾਵੇ ਉਹ ਸਭ ਤੋਂ ਬੈਟਰ ਰਹਿੰਦਾ ਹੈ।
ਮੌਕੇ ਤੇ ਕੰਮ ਹੋਣ ਵਾਲਿਆਂ ਨੂੰ ਨਾਲ-ਨਾਲ ਸਰਟੀਫਿਕੇਟ ਵੰਡੇ ਗਏ ਨੇ, ਜਿਸ ਨਾਲ ਕੰਮ ਕਰਵਾਉਣ ਵਾਲੇ ਲੋਕਾਂ ਦੇ ਚਿਹਰੇ ਤੇ ਖੁਸ਼ੀ ਸਾਫ਼ ਦਿਖਾਈ ਦੇ ਰਹੀ ਹੈ ਕਿ ਉਹਨਾਂ ਦਾ ਕੰਮ ਹੱਥੋਂ ਹੱਥ ਨਿਬੜ ਗਿਆ। ਇਸ ਮੌਕੇ ਉਹਨਾਂ ਨਾਲ ਬਲਕਰਨ ਸਿੰਘ ਐਸਡੀਐਮ ਜਲਾਲਾਬਾਦ, ਵਿਜੇ ਬਹਿਲ ਤਹਿਸੀਲਦਾਰ ਜਲਾਲਾਬਾਦ ਮੌਜੂਦ ਸਨ।
ਹੈ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਹੈ ਇੱਥੇ ਆਮ ਜਨਤਾ ਨੂੰ ਦਿੱਤੀਆਂ ਜਾ ਰਹੀਆਂ?
ਇਸ ਤਰ੍ਹਾਂ ਪੰਜਾਬ ਸਰਕਾਰ ਦਾ ਵਾਅਦਾ ਹੈ ਲੋਕਾਂ ਨਾਲ ਕਿ ਲੋਕਾਂ ਦੀ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਤੇ ਸਾਰੇ ਡਿਪਾਰਟਮੈਂਟਸ ਦੇ ਅਸੀਂ ਇੱਥੇ ਕੈਂਪਸ 'ਚ ਸਾਰੇ ਡਿਪਾਰਟਮੈਂਟ ਦੇ ਅਫਸਰਾਂ ਨੂੰ ਇੱਥੇ ਹਾਜ਼ਰ ਹੋਣਾ ਯਕੀਨੀ ਬਣਾਇਆ ਹੈ। ਔਰ ਜੇ ਕਿਸੇ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਫਾਰਮ ਲੈ ਕੇ ਆਉਂਦਾ ਹੈ, ਕੋਈ ਵਿਧਵਾ ਪੈਨਸ਼ਨ ਹੈ, ਕੋਈ ਸ਼ਗਨ ਸਕੀਮ ਹੈ, ਕੋਈ ਆਯੁਸ਼ਮਾਨ ਕਾਰਡ ਬਣਨਾ ਹੈ, ਕੋਈ ਸੁਵਿਧਾ ਕੇਂਦਰ ਚੋਂ ਕਾਰਡ ਬਣਨਾ ਹੈ, ਜਾਂ ਕੋਈ ਤੁਹਾਨੂੰ ਕਿਸੇ ਚੀਜ਼ ਦੀ ਨਕਲ ਚਾਹੀਦੀ ਹੈ, ਇੰਤਕਾਲ ਹੈ, ਤੇ ਸਾਰੇ ਡਿਪਾਰਟਮੈਂਟਸ ਇੱਥੇ ਬੈਠੇ ਹਨ। ਇਮੀਡੀਏਟਲੀ ਉਹ ਜਿਹੜਾ ਕੰਮ ਹੋਣ ਵਾਲਾ ਹੈ, ਜਿਹੜਾ ਵੀ ਲੀਗਲ ਕੰਮ ਹੋਣ ਵਾਲਾ ਹੈ, ਉਹ ਸਾਰਾ ਕੰਮ ਨਾਲ ਦੀ ਨਾਲ ਅਸੀਂ ਕਰਾਂਗੇ।
ਮੈਮ, ਸ਼ਹਿਰ ਦੇ ਵਿੱਚ ਇੱਕ ਦੋ ਪ੍ਰੋਬਲਮਸ ਹੈਗੀਆਂ। ਇੱਕ ਤੇ ਟ੍ਰੈਫਿਕ ਦੀ ਬੜੀ ਸਮੱਸਿਆ ਹੈਗੀ ਹੈ, ਦੂਸਰਾ ਜਿਹੜੇ ਅਵਾਰਾ ਪਸ਼ੂ ਹੈਗੇ ਆ, ਇਹਨਾਂ ਦੀ ਬਹੁਤ ਸਮੱਸਿਆ ਹੈ।
ਅਵਾਰਾ ਪਸ਼ੂਆਂ ਦਾ ਹੈ, ਜਿੱਥੇ ਤੱਕ ਮੈਨੂੰ ਪਤਾ ਹੈ ਜਲਾਲਾਬਾਦ 'ਚ ਸਿਰਫ ਇੱਕੋ ਹੀ ਤੁਹਾਡੀ ਗਊਸ਼ਾਲਾ ਹੈ ਸਾਡੇ ਕੋਲ, ਤੇ ਮੇਰੀ ਕੋਸ਼ਿਸ਼ ਹੈ ਕਿ ਸਲੇਮ ਸ਼ਾਹ ਜਿਹੜੀ ਅਸੀਂ ਗਊਸ਼ਾਲਾ, ਸਰਕਾਰੀ ਗਊਸ਼ਾਲਾ, ਉਹਦੇ ਸਾਡੇ ਕੋਲ ਜ਼ਮੀਨ ਵੀ ਹੈ, ਅਸੀਂ ਉਹਨੂੰ ਗਊਸ਼ਾਲਾ 'ਚ ਕਾਫੀ ਕੰਮ ਕਰਾਇਆ ਹੈ। ਤੇ ਜਿਹੜੇ ਮੇਨ ਜਿੱਥੇ ਸੜਕਾਂ ਵਾਲੇ ਪਸ਼ੂ ਹਨ, ਉਹ ਮੈਂ ਕਹਿ ਦਿੰਦੀ ਹਾਂ ਉੱਥੋਂ ਚਕਵਾ ਕੇ ਅਸੀਂ ਉੱਥੇ ਸ਼ਿਫਟ ਕਰਾ ਦਿੰਦੇ ਹਾਂ। ਜਿਹੜੇ ਮੇਨ ਸੜਕਾਂ ਤੇ ਪਸ਼ੂ ਉਹ ਪਹਿਲਾਂ ਚੁਕਾ ਲੈਂਦੇ ਹਾਂ।
ਕਾਊ ਸੈਸ ਲਿਆ ਜਾ ਰਿਹਾ ਪਬਲਿਕ ਤੋਂ।
ਹਾਂਜੀ।
ਔਰ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਇੱਧਰ ਬਿਲਕੁਲ ਧਿਆਨ ਨਹੀਂ ਹੈ। ਰੋਡ ਦੇ ਉੱਪਰ ਜਿਹੜੇ ਟਾਲ ਨੇ, ਕਈ ਵਾਰੀ ਟਾਲ ਵਾਲਿਆਂ ਨੂੰ ਰੋਕਿਆ ਪਰ ਉਹ ਪੱਠੇ ਪਾਉਂਦੇ ਆ। ਮੈਂ ਇਸ ਗੱਲ ਦਾ ਜਿਹੜਾ ਦੁੱਖ ਭੋਗ ਰਿਹਾ, ਮੇਰਾ ਬੇਟਾ ਐਕਸੀਡੈਂਟ ਦੇ ਵਿੱਚ ਬੇਟਾ ਦੇ ਹੋਇਆ ਹੈ। ਅਸੀਂ ਕਹਿੰਦੇ ਹਾਂ ਕਿਸੇ ਹੋਰ ਪਰਿਵਾਰ ਦੇ ਨਾਲ ਇੰਸੀਡੈਂਟ ਨਾ ਹੋਵੇ, ਪਰ ਨਗਰ ਕੌਂਸਲ ਦਾ ਬਿਲਕੁਲ ਧਿਆਨ ਨਹੀਂ ਹੈ।
ਨਹੀਂ, ਨਗਰ ਕੌਂਸਲ ਨੂੰ ਅਸੀਂ ਕਹਿ ਦਿੰਦੇ ਹਾਂ, ਜਿਸ ਤਰ੍ਹਾਂ ਮੈਂ ਕਿਹਾ ਕਿ ਜਿੰਨੇ ਮੇਨ ਰੋਡਸ ਤੇ ਪਸ਼ੂ ਹੋਣਗੇ, ਸਾਡੀ ਪ੍ਰਾਇੋਰਟੀ ਉਹ ਹੋਏਗੀ ਕਿ ਅਸੀਂ ਪਹਿਲਾਂ ਉਹ ਚੁਕਵਾ ਲਈਏ।
ਜਿਹੜੇ ਪੱਠਿਆਂ ਵਾਲੇ ਟਾਲ ਨੇ ਜੀ,
ਚੈੱਕ ਕਰਾ ਲੈਂਦੇ ਹਾਂ ਜੀ, ਉਹਨਾਂ ਨੂੰ ਵੀ ਚੈੱਕ ਕਰਾ ਲੈਂਦੇ, ਕਹਿ ਦਿੰਦੇ ਹਾਂ।
ਐਮਐਲਏ ਸਾਹਿਬ ਦੇ ਘਰ ਦੇ ਬੈਕ ਸਾਈਡ ਤੇ ਇਹਨਾਂ ਰੋਡ ਦੇ ਉੱਪਰ ਹੀ ਜੀ।
ਠੀਕ ਹੈ ਜੀ।
15 ਨੰਬਰ ਵਾਰਡ ਹੈ ਜੀ।
ਮੈਡਮ, ਇੱਕ ਬੱਸਾਂ ਦੀ ਬਹੁਤ ਪ੍ਰੋਬਲਮ ਹੈਗੀ ਹੈ ਜੀ।
ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈ। ਛੁੱਟੀ ਟਾਈਮ ਹੁੰਦਾ ਸਕੂਲਾਂ 'ਚ, ਉਸ ਸਮੇਂ ਬੜੀ ਦਿੱਕਤ ਆ ਜਾਂਦੀ ਹੈ।
ਡੀਐਸਪੀ ਸਾਹਿਬ।
ਫਲਾਈਓਵਰ ਦੇ ਕੋਲ ਨਾ
ਹੁਣੀ ਕਹਿ ਦਿੰਦੇ ਜੀ, ਹੁਣੀ ਕਹਿ ਦਿੰਦੇ।
ਫਲਾਈਓਵਰ ਦੇ ਨਜ਼ਦੀਕ ਨਾ ਛੁੱਟੀ ਟਾਈਮ ਹੁੰਦਾ ਹੈ, ਉਸ ਟਾਈਮ ਸਾਰੇ ਸਕੂਲਸ ਦੀਆਂ ਵੈਨ ਇਕੱਠੀਆਂ ਹੋ ਜਾਂਦੀਆਂ।
ਮੈਂ ਹੁਣੀ ਗੱਲ ਕਰ ਲੈਂਦੀ ਹਾਂ, ਜੇ ਉੱਥੇ ਵਨ ਵੇ ਹੋ ਸਕਦਾ ਹੋਏਗਾ ਜਾਂ ਸੈਂਟਰ 'ਚ ਕੋਈ ਟ੍ਰੈਫਿਕ ਤੁਸੀਂ ਦੇਖਦੇ ਹੋ ਜੀ, ਟ੍ਰੈਫਿਕ ਮੈਨੇਜਮੈਂਟ ਨਹੀਂ, ਤੁਸੀਂ ਟ੍ਰੈਫਿਕ ਮੈਨੇਜਮੈਂਟ ਵਾਲਿਆਂ ਨੂੰ ਕਹੋ, ਜਿੱਥੇ ਕਹਿ ਰਹੇ ਜਿੱਥੇ ਸਕੂਲ ਦੀਆਂ ਬੱਸਸ ਇਕੱਠੀਆਂ ਹੋ ਜਾਣ, ਜਦੋਂ ਸਕੂਲ 'ਚ ਛੁੱਟੀ ਹੁੰਦੀ ਹੈ, ਉੱਥੇ ਜੇ ਵਨ ਵੇ ਹੋ ਸਕਦਾ ਹੈ, ਸੈਂਟਰ 'ਚ ਤੁਸੀਂ ਬੈਰੀਕੇਡਿੰਗ ਕਰਕੇ ਕਰਾ ਸਕਦੇ ਹੋ, ਉਹ ਕਾਈਂਡਲੀ ਕਰਾ ਦਿਓ ਉੱਥੇ। ਨਹੀਂ ਤਾਂ ਰੈਗੂਲਰ ਜਦੋਂ ਛੁੱਟੀ ਹੁੰਦੀ ਹੈ, ਉਸ ਟਾਈਮ ਤੇ ਤੁਹਾਡਾ ਉੱਥੇ ਸਟਾਫ।
ਮੈਡਮ, ਬਾਹਮਣੀ ਰੋਡ ਤੇ ਬਹੁਤ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਹੁੰਦੀ। ਕਈ ਵਾਰ ਮੁਲਾਜ਼ਮ ਵੀ ਉੱਥੇ ਹੁੰਦੇ ਨੇ, ਪਰ ਕਿਸੇ ਨੇ ਕੋਈ ਜ਼ਿੰਮੇਵਾਰੀ ਨਹੀਂ ਸਮਝਦਾ ਗਾ, ਟ੍ਰੈਫਿਕ ਨਹੀਂ ਉੱਦਾਂ ਹੀ ਚੱਲਦਾ।
ਤੁਸੀਂ ਜੀ ਜਿਹੜੇ ਟ੍ਰੈਫਿਕ ਵਾਲੇ ਹੈ, ਉਹਨਾਂ ਨੂੰ ਕਹੋ।
ਨਹੀਂ, ਬਾਹਮਣੀ ਵਾਲੇ ਰੋਡ ਦੀ?
ਹਾਂ, ਬਾਹਮਣੀ ਵਾਲੇ ਰੋਡ।
ਅਸੀਂ ਵਨ ਵੇ ਦੀ ਪ੍ਰਪੋਜ਼ਲ ਭੇਜਤੀ ਹੈ, ਉਹ ਏਡੀ ਸਾਹਿਬ ਕੋਲ ਸੈਂਕਸ਼ਨ ਹੋਣ ਗਏ ਹੈ।
ਐਂਡ ਚਲਾਨ ਕੱਟੋ ਜੀ, ਚਲਾਨ ਕੱਟੋ, ਚਲਾਨ ਕੱਟ ਕੇ ਤੁਹਾਨੂੰ ਚਲਾਨ ਭੇਜੋ, ਕਿੰਨੇ ਚਲਾਨ ਹੋਏ ਤੇ ਚਲਾਨ।
ਮਤਲਬ ਸ਼ਹਿਰ ਦੇ ਜਿੰਨੇ ਖਾਲੀ ਪਲਾਟ ਪਏ ਆ ਜੀ, ਨਗਰ ਕੌਂਸਲ ਵੱਲੋਂ ਕੋਈ ਕਿਸੇ ਨੂੰ ਨੋਟਿਸ ਨਹੀਂ ਕੱਢਿਆ ਗਿਆ, ਕੋਈ ਕੁਛ ਨਹੀਂ ਕੀਤਾ ਗਿਆ।
ਹਾਂਜੀ, ਈਓ ਸਾਹਿਬ।
ਸਵੱਛ ਭਾਰਤ ਦਾ ਅਸੀਂ ਕਹਿ ਰਹੇ ਹਾਂ, ਸਵੱਛ ਭਾਰਤ ਦੇ ਲਾਭ ਕੁਛ ਨਹੀਂ ਮਿਲਿਆ ਜੀ।
ਜਿੰਨੇ ਖਾਲੀ ਪਲਾਟ ਹੈ, ਜਿਨ੍ਹਾਂ ਦੇ ਨੋਟਿਸਸ ਕੱਢਣੇ ਹੈ, ਜਿਨ੍ਹਾਂ ਨੇ ਘਰ ਆਪਣੇ ਗੰਦੇ ਰੱਖੇ ਹੋਏ ਆ, ਉਹਨਾਂ ਨੂੰ ਅੱਜ ਹੀ ਨੋਟਿਸ ਜਾਏਗਾ ਔਰ ਜਿਹੜੀ ਟਾਲ ਵਾਲੀ ਪ੍ਰੋਬਲਮ ਹੈ, ਅੱਜ ਹੀ ਆਪਣੀਆਂ ਟੀਮਸ ਉੱਥੇ ਭੇਜੋ, ਅੱਜ ਚੈੱਕ ਕਰਕੇ ਮੈਨੂੰ ਰਿਪੋਰਟ।
Theth Punjabi TV ਲਈ ਹਰਪ੍ਰੀਤ ਮਹਿਮੀ, ਜਲਾਲਾਬਾਦ।